ਇੱਕ ਕਿਉਂਕਿ ਤੁਹਾਡੇ ਧਿਆਨ 'ਚ ਹੈ, ਤੁਹਾਡਾ ਹਲਕਾ ਆ, ਤੁਹਾਡਾ ਗਰਾਊਂਡ ਹੈ, ਹਲਕਾ ਅੰਮ੍ਰਿਤਸਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਦੋ ਚੀਜ਼ਾਂ ਬਹੁਤ ਗੰਭੀਰ ਹੋ ਜਾਂਦੀਆਂ। ਵੈਸੇ ਤੇ ਪੂਰੇ ਪੰਜਾਬ ਦਾ ਮਸਲਾ ਆ, ਤੇ ਹਾਲਾਂਕਿ ਜੇ ਆਪਾਂ ਅਦਰ ਸਟੇਟ ਦੇ ਕੰਪੈਰੀਜ਼ਨ ਕਰੀਏ ਤੇ ਪੰਜਾਬ ਦੇ ਹਾਲਾਤ ਫਿਰ ਵੀ ਠੀਕ ਹੈ, ਪਰ ਜੇ ਉਹ ਥੋੜ੍ਹੇ ਵੀ ਖਰਾਬ ਹੈ ਸਾਨੂੰ ਤਾਂ ਵੀ ਚਿੰਤਾ ਕਰਨੀ ਚਾਹੀਦੀ ਆ। ਉਹ ਹੈਗਾ ਨਸ਼ਾ। ਹਲਕਾ ਅੰਮ੍ਰਿਤਸਰ ਦੇ ਅੰਦਰ ਮਕਬੂਲਪੁਰਾ ਨਸ਼ੇ ਦਾ ਇੱਕ ਪ੍ਰਤੀਕ ਹੈ ਜਿਹੜਾ ਪਿਛਲੇ ਕਈ ਦਹਾਕਿਆਂ ਤੋਂ ਹੈ ਤੇ ਹਜੇ ਤੱਕ ਵੀ ਜਿਉਂ ਦੀ ਤਿਉਂ ਪੋਜੀਸ਼ਨ ਹੈ। ਮੇਰੇ ਯਾਦ ਹੈ ਕਿ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤੇ ਉਸ ਤੋਂ ਨੌਂ ਮਹੀਨੇ ਬਾਅਦ ਇੱਕ ਟ੍ਰਿਬਿਊਨ ਦੇ ਵਿੱਚ ਸਟੋਰੀ ਆਈ ਸੀ ਕਿ ਪਿਛਲੇ ਨੌਂ ਮਹੀਨਿਆਂ ਦੇ ਅੰਦਰ ਤੇਈ ਮੌਤਾਂ ਨਸ਼ੇ ਨਾਲ ਚਾਟੀਵਿੰਡ ਹੋਈਆਂ। ਇਹ ਧਿਆਨ ਤੁਹਾਡੇ ਵੀ ਹੈਗਾ। ਇਹ ਜਿਹੜੀ ਸਮੱਸਿਆ ਆ, ਇਹ ਸੀਰੀਅਸ ਸਮੱਸਿਆ ਆ, ਇਸ ਦੇ ਪ੍ਰਤੀ ਸਾਡਾ ਸਟੇਟ ਜ਼ਿੰਮੇਵਾਰੀ ਜਾਂ ਇੱਕ ਸੈਂਟਰਲ ਜ਼ਿੰਮੇਵਾਰੀ ਜਾਂ ਇਸ ਪ੍ਰਤੀ ਇਸ ਪੂਰੀ ਨੈਟਵਰਕਿੰਗ, ਇਸ ਨੈਕਸਸ ਨੂੰ ਤੋੜਨ ਦੀ ਜ਼ਿੰਮੇਵਾਰੀ ਦੇ ਵਿੱਚ ਤੁਸੀਂ ਕੀ ਵੇਖ ਰਹੇ ਹੋ ਵੀ ਕਿੱਡੀ ਤਗੜੀ ਚੁਣੌਤੀ ਹੈਗੀ ਹੈ ਤੇ ਕਿੰਨੀ ਛੇਤੀ ਪੂਰੀ ਹੋਏਗੀ? ਹਾਲਾਂਕਿ ਕਈ ਵਾਰ ਜਦੋਂ ਕੁਲਦੀਪ ਸਿੰਘ ਧਾਲੀਵਾਲ ਕਹਿ ਦਿੰਦੇ ਨੇ ਤੇ ਉਹ ਬਿਆਨ ਸਿਰਫ ਬਿਆਨ ਲੱਗ ਰਿਹਾ ਹੁੰਦਾ ਕਿ ਜਦੋਂ ਕਹਿ ਦਿੰਦੇ ਨੇ ਕਿ ਇਕੱਤੀ ਦਸੰਬਰ ਤੱਕ ਨਸ਼ਾ ਖਤਮ ਹੋ ਜਾਏਗਾ, ਇਹ ਕੋਈ ਪ੍ਰੋਜੈਕਟ ਤੇ ਹੈ ਨਹੀਂ ਕਿ ਕੋਈ ਡੈਡਲਾਈਨ ਆ।
ਨਹੀਂ ਨਹੀਂ, ਉਹ ਤੇ ਗੈਰ ਜ਼ਿੰਮੇਵਾਰਾ ਗੱਲਾਂ ਨੇ ਜਿਹੜੀਆਂ ਕਰਦੇ ਨੇ। ਉਹ ਤੇ ਇਹੋ ਜਿਹੀਆਂ ਗੱਲਾਂ ਕਈ ਵਾਰ ਹੁੰਦੀਆਂ ਨੇ, ਕਈ ਵਾਰ ਇਲੈਕਸ਼ਨ ਆ ਕੇ ਲਾਗੇ ਆ ਕੇ ਲੀਡਰ ਕਰ ਜਾਂਦੇ ਆ ਤੇ ਬਾਅਦ ਚ ਉਹਨਾਂ ਨੂੰ ਖਮਿਆਜੇ ਵੀ ਭੁਗਤਣੇ ਪੈਂਦੇ ਇਹਨਾਂ ਚੀਜ਼ਾਂ ਦੇ। ਡੀਜੀਪੀ ਨੂੰ ਕਿ ਮੈਂ ਸਾਰਾ ਪੰਜਾਬ ਬੰਦ ਕਰਤਾ ਆ, ਮੈਨੂੰ ਪਹਿਲੋਂ ਇਹ ਫੜ ਕੇ ਦੱਸ, ਨਹੀਂ ਤੇ ਮੈਂ ਸਾਰੀ ਫੋਰਸ ਸਸਪੈਂਡ ਕਰ ਦੇਣੀ ਜਿੱਥੇ ਲੱਭ ਲਿਆ। ਤੁਸੀਂ ਜ਼ਿੰਮੇਵਾਰ ਕਿਉਂ ਨਹੀਂ ਤੈਅ ਕਰਦੇ? ਜੇ ਐਸਐਚਓ ਥੱਲੇ ਫੜਿਆ ਜਾਂਦਾ, ਜ਼ਿੰਮੇਵਾਰੀ ਤੈਅ ਕਰੋ ਜੇ ਐਸਐਸਪੀ ਥੱਲੇ ਫੜਿਆ ਜਾਂਦਾ, ਜ਼ਿੰਮੇਵਾਰੀ ਤੈਅ ਕਰੋ ਵੀ ਯੂ ਤੂੰ ਸਸਪੈਂਡ ਹੋਏਗਾ, ਡਿਸਮਿਸ ਹੋਏਗਾ, ਸਸਪੈਂਡ ਵੀ ਛੱਡੋ, ਸਾਰੀ ਜਿਹੜੇ ਇਹਨੂੰ ਭੱਤੇ ਜਿਹੜੀ ਸੇਵਾ ਤੇ ਲਓ ਵਾਪਸ।
ਜੀ। ਹੂੰ
ਹੁਣ ਕੀ ਹੈ ਕਿ ਇਹ ਇੱਕ ਮਤਲਬ ਇੱਕ ਧਾਰਾ ਬਣ ਗਈ ਆ ਥਾਣੇ ਦੀ, ਸਿਸਟਮ ਦੀ।
ਓਕੇ,
ਇਹਨੂੰ ਇਹਨੂੰ ਜਿੰਨਾ ਚਿਰ ਹੋਮ ਜਿਹੜਾ ਡਿਪਾਰਟਮੈਂਟ ਹੈ, ਵੇਖੋ ਕਿਹਦੇ ਕੋਲ ਡਰਨਗੇ? ਇੱਕ ਐਮਪੀ ਤੋਂ ਕਿਉਂ ਡਰਨਗੇ? ਮੈਨੂੰ ਗੱਲ ਦੱਸੋ। ਮੈਂ ਤਾਂ ਰੌਲਾ ਹੀ ਪਾਉਂਗਾ ਨਾ, ਵੱਧ ਤੋਂ ਵੱਧ ਸ਼ਿਕਾਇਤ ਕਰ ਦੂੰਗਾ, ਇੱਕ ਲੇਖ ਨੂੰ ਸੱਦ ਲੂੰ, ਕਿੰਨੀ ਸਾਰੀ ਫੋਰਸ ਥੋੜ੍ਹਾ ਸੱਦ ਸਕਦਾ। ਇਹਨਾਂ ਨੂੰ ਤਾਂ ਜੇ ਕੰਟਰੋਲ ਕਰ ਸਕਦਾ ਉਹ ਸੀਐਮ ਕਰ ਸਕਦਾ, ਹੋਮ ਮਿਨਿਸਟਰ ਕਰ ਸਕਦਾ, ਜਿਹੜਾ ਸਟੇਟ ਹੋਮ ਮਿਨਿਸਟਰ ਹੈ। ਭਾਈ ਮੈਨੂੰ ਕੋਈ ਆਵਾਜ਼ ਨਹੀਂ ਆਉਣੀ ਚਾਹੀਦੀ। ਮੈਂ ਇੱਕ ਹੋਰ ਚੀਜ਼ ਕਹੀ ਸੀ, ਤੁਹਾਡੇ ਐਂਗਲ ਤੋਂ ਮੈਂ ਦੱਸਦਾ।
ਓਕੇ।
ਮੈਂ ਕਿਹਾ ਚਲੋ ਛੱਡ ਦਿਓ, ਪੰਜਾਬ ਖੁੱਲ੍ਹਾ, ਤੁਹਾਡੇ ਕੋਲ ਨਹੀਂ ਕੰਟਰੋਲ ਹੋ ਰਿਹਾ, ਜੇਲ੍ਹਾਂ ਬੰਦ ਨੇ, ਚਾਰ ਦੀਵਾਰੀਆਂ ਨੇ, ਉੱਥੇ ਫੋਰਸ ਵੀ ਪੂਰੀ ਆ, ਇੱਕ ਐਸਪੀ ਐਸਐਸਪੀ ਰੈਂਕ ਦਾ ਬੰਦਾ ਵੀ ਬੈਠਾ ਆ, ਤੁਸੀਂ ਜੇਲ੍ਹਾਂ ਹੀ ਸਾਫ਼ ਕਰਕੇ ਵਿਖਾ ਦਿਓ।
ਠੀਕ ਹੈ। ਹੂੰ ਬਿਲਕੁਲ।
ਛੱਡੋ ਪੰਜਾਬ ਨੂੰ, ਇੱਕ ਸਾਈਡ ਰੱਖ ਦਿਓ, ਤੁਸੀਂ ਪੰਜਾਬ ਦੀਆਂ ਜੇਲ੍ਹਾਂ ਹੀ ਸਾਫ਼ ਕਰਕੇ ਵਿਖਾ ਦਿਓ, ਉੱਥੇ ਕੋਈ ਕ੍ਰਾਈਮ ਨਹੀਂ, ਕੋਈ ਨਸ਼ਾ ਨਹੀਂ ਵਿਕਦਾ, ਕੋਈ ਉੱਥੇ ਐਕਸਟੋਰਸ਼ਨ ਕਰ ਲਾ ਨਹੀਂ, ਕੋਈ ਮੋਬਾਈਲ ਨਹੀਂ ਚੱਲਦਾ, ਕਰਕੇ ਵਿਖਾ ਦਿਓ।
ਹੂੰ
ਫਿਰ ਮੰਨ ਲਾਂਗੇ ਕਿ ਤੁਹਾਡੇ 'ਚ ਕਫਾਇਤ ਹੈਗੀ ਪੰਜਾਬ ਨੂੰ ਸਾਂਭਣ ਦੀ।
ਜੀ।
ਇਹ ਗੱਲਾਂ ਕਰ ਦੇਣੀਆਂ ਇਕੱਤੀ ਨੂੰ ਖਤਮ ਕਰ ਦਾਂਗੇ, ਬੱਤੀ, ਮੈਂ ਚੈਲੰਜ ਕਰਦਾ ਉਹਨੂੰ ਇਕੱਤੀ ਤੱਕ ਜੇਲ੍ਹਾਂ ਹੀ ਸਾਫ਼ ਕਰ ਦੇ, ਮੇਰਾ ਚੈਲੰਜ ਹੈ ਉਹਨੂੰ ਖੁੱਲ੍ਹਾ। ਜੋ ਇਕੱਤੀ ਦਸੰਬਰ ਤੱਕ ਜੇਲ੍ਹ ਟਾਈਮ ਦਿੱਤਾ ਜਾਂ ਜੇਲ੍ਹਾਂ ਸਾਫ਼ ਕਰਕੇ ਵਿਖਾ ਦਿਓ।
ਜੀ।
ਐਵੇਂ ਮਤਲਬ ਇਲੈਕਸ਼ਨ ਲਾਗੇ ਆ ਕੇ ਫੜਾਂ ਮਾਰੀ ਜਾਣੀ ਹੈ, ਇਹ ਕੋਈ ਕੱਲ ਥੋੜ੍ਹਾ ਆ। ਤੁਸੀਂ ਜੇ ਕਰਨਾ ਹੁੰਦਾ ਤਾਂ ਤੁਹਾਡੇ ਦੇ ਅਜਨਾਲੇ ਦੇ ਹਰ ਪਿੰਡ ਦੇ ਵਿੱਚ ਡਬਲ ਹੋ ਗਿਆ ਨਸ਼ਾ, ਹਰ ਪਿੰਡ 'ਚ ਮੇਰਾ ਦੂਜੇ ਹਰ ਪਿੰਡ 'ਚ ਮਤਲਬ ਇਹਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ।